ਜੈ ਵਾਲਮੀਕੀ। ਹਾਂਜੀ ਵੀਰੋ, ਆਪਾਂ ਜਿਹੜੀ ਸਿਟੀ ਦੇ ਵਿੱਚ ਰਹਿੰਦੇ ਇੱਥੇ ਕੈਨੇਡਾ ਦੇ ਮੌਂਟਰੀਅਲ ਸਿਟੀ ਦੇ ਵਿੱਚ, ਇੱਥੇ ਜਿਹੜੀ ਸਾਰਿਆਂ ਤੋਂ ਉੱਚੀ ਪਹਾੜੀ ਆ, ਮੈਂ ਤੁਹਾਨੂੰ ਉਹ ਦਿਖਾਲਦਾ। ਇੱਥੇ ਸਾਰਾ ਸ਼ਹਿਰ ਜਿਹੜਾ ਇੱਥੋਂ ਦਿਖਦਾ ਤੇ ਕਾਫੀ ਵਧੀਆ ਟੂਰਿਸਟ ਪਲੇਸ ਆ ਮੌਂਟਰੀਅਲ ਸਿਟੀ ਦਾ। ਤੇ ਅੱਜ ਪ੍ਰਭੂ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਅਸੀਂ ਮਨਾ ਕੇ ਹਟੇ ਹਾਂ ਤਿੰਨ ਨਵੰਬਰ ਤੇ, ਤੇ ਪ੍ਰੋਗਰਾਮ ਤੋਂ ਬਾਅਦ ਆਏ ਸੀਗੇ ਬਾਹਰ ਘੁੰਮਣ ਫਿਰਨ। ਤੇ ਬਹੁਤ ਵਧੀਆ ਹਿਲਸ ਹੈਗੀ ਆ ਕਿ ਕਾਫੀ ਗੋਰੇ ਹੋਰ ਵੀ ਟੂਰਿਸਟ ਕਾਫੀ ਹੋਰ ਮੁਲਕਾਂ ਤੋਂ ਵੀ ਜਿਹੜੇ ਆਉਂਦੇ ਆ ਘੁੰਮਣ। ਦੇਖ ਸਕਦੇ ਆ ਦੋਸਤੋ ਪੂਰੇ ਸ਼ਹਿਰ ਦਾ ਨਜ਼ਾਰਾ, Montreal city, Montreal city of Canada, ਪੂਰਾ ਸ਼ਹਿਰ ਇੱਥੋਂ ਦਿਸਦਾ। ਕਿਆ ਖੂਬਸੂਰਤ ਨਜ਼ਾਰਾ। ਪਬਲਿਕ ਟਰਾਂਸਪੋਰਟ ਵੀ ਆ ਰਹੀ ਆ, ਬੱਸਾਂ ਆਉਂਦੀਆਂ ਇੱਥੇ ਸਿਟੀ ਤੋਂ। ਬਾਕੀ ਸਾਹਮਣੇ ਸਾਡੇ ਮਾਨ ਸਾਹਿਬ, ਜੀਵਨ ਮਾਨ ਸਾਹਿਬ।
ਆਪਾਂ ਤੁਸੀਂ ਬੋਲਣਾ ਚੱਲ।
ਹਾਂਜੀ ਸਾਥੀਓ, ਕਿੱਦਾਂ ਸਾਰੇ ਭਰਾ ਠੀਕ ਠਾਕ ਹੈ ਜੀ? ਅੱਜ ਮੌਂਟਰੀਅਲ ਸਿਟੀ ਦੇ ਜਿਹੜਾ ਆ ਵਿਊ ਤੁਸੀਂ ਚੈੱਕ ਕਰੋ ਪਿੱਛੇ, ਬਿਲਕੁਲ ਟੌਪ ਤੇ Mountain Hill, Montreal city of Canada ਦੇ ਵਿੱਚ ਅਸੀਂ ਖੜੇ ਆ ਟੌਪ ਤੇ ਬਿਲਕੁਲ, ਜਿੱਥੋਂ ਸਾਰੀ ਸਿਟੀ ਦਿਖਾਈ ਦੇ ਰਹੀ ਆ, ਮੌਂਟਰੀਅਲ ਸਿਟੀ। ਤੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਮਹਾਨ ਸਾਡੇ ਭਰਾ ਖੜੇ ਆ ਤੇ ਤੁਹਾਡੀ ਮੁਲਾਕਾਤ ਕਰਾਉਨੇ ਆ। ਫਸਟ ਭਾਜੀ ਜੀਵਨ ਮਾਨ ਜੀ, ਸਾਡੇ ਸਿੰਗਰ ਜੀਵਨ ਮਾਨ ਭਾਜੀ, ਬਹੁਤ ਹੀ ਮਹਾਨ ਸ਼ਖਸੀਅਤ ਆ।
ਹਾਂਜੀ, ਤੇ ਆਪਣੇ ਪਰਮਜੀਤ ਭਾਜੀ ਜੋ ਟਰਾਂਸਪੋਰਟ
ਹਾਂਜੀ ਹਾਂਜੀ, ਇਹ ਸਾਡੇ ਹਾਂਜੀ ਸਾਡੇ ਪਰਮਜੀਤ ਭਾਜੀ ਟਰਾਂਸਪੋਰਟਰ ਆ ਭਾਜੀ ਸਾਡੇ, ਵੈਰੀ ਨਾਈਸ ਇਹਨਾਂ ਦਾ ਸੁਭਾਅ, ਬਹੁਤ ਗੁੱਡ,
ਨਹੀਂ ਨਹੀਂ, ਆਪਣਾ ਆਪਣਾ ਇੰਟਰੋਡਕਸ਼ਨ। ਕਲਾਕਾਰ ਵੀ ਆ ਭਾਜੀ।
ਕਲਾਕਾਰ
ਕਲਾਕਾਰ ਵੀ ਆ ਤੇ ਟਰਾਂਸਪੋਰਟਰ ਵੀ ਆ। ਗੁੱਡ ਆ ਭਾਜੀ।
ਨਹੀਂ, ਯੈਸ, ਅੱਜ ਤੁਹਾਡੇ ਰੂਮ 'ਚ ਸੁਣਨਾ ਸੁਣਾਉਣਾ ਇੱਕ ਦੂਜੇ ਨੂੰ।
ਯਾ ਹਾਂਜੀ
ਦੋਸਤੋ, ਤੁਹਾਡਾ ਵੀਰ ਬਲਦੇਵ ਰਾਹੀ, ਤੇ ਮੈਨੂੰ ਖੁਸ਼ੀ ਆ, ਬੜਾ ਮਾਣ ਹੈ ਕਿ ਕਹਿੰਦੇ ਨਹੀਂ ਯਾਰਾਂ ਨਾਲ ਬਹਾਰਾਂ, ਮੇਲੇ ਮਿੱਤਰਾਂ ਦੇ।
ਮਿੱਤਰਾਂ ਦੇ।
ਤੇ ਜੱਗ ਜਿਉਂਦਿਆਂ ਦੇ ਮੇਲੇ। ਸੋ ਉਹਦੇ ਮੁਤਾਬਕ ਸੱਜੀਆਂ ਖੱਬੀਆਂ ਬਾਹਾਂ ਜਿਹੜੇ ਪਿਆਰ ਕਰਨ ਵਾਲੇ, ਦਿਲੋਂ ਪਿਆਰ ਕਰਨ ਵਾਲੇ ਆ, ਉਹਨਾਂ ਦੇ ਨਾਲ ਲਾਈਕ ਮਨਪ੍ਰੀਤ ਸਿੰਘ, ਮਨਪ੍ਰੀਤ ਭਾਜੀ, ਜੀਵਨ ਮਾਨ ਸਾਹਿਬ, ਸ਼ਿੰਦਾ ਟਾਹਲੀਵਾਲਾ ਜੀ ਤੇ ਸਾਡੀ ਜਿੰਦ ਜਾਨ ਗੁਰਪਿੰਦਰ ਪੰਮਾ ਜੀ, ਉਹਨਾਂ ਨਾਲ ਇੱਕ ਕੈਨੇਡਾ ਦੇ ਆਨੰਦ ਮਾਣ ਰਹੇ ਆ। ਤੇ ਅਸੀਂ ਇੱਕ ਦੁਆ ਕਰਦੇ ਹਾਂ ਸਾਡੇ ਦੋ- ਦੋਸਤ ਦੇਖਣ ਵਾਲੇ ਇਹ ਭਾਵਨਾ ਨਾਲ ਲੈ ਕੇ ਆਉਣ ਕਿ ਅਸੀਂ ਤੁਹਾਨੂੰ ਵੀ ਨਾਲ ਨਾਲ ਦਿਖਾ ਰਹੇ ਹਾਂ, ਬਟ ਤੁਹਾਡੇ ਹਿੱਸੇ ਵੀ ਆਵੇ, ਵਾਹਿਗੁਰੂ ਤੁਹਾਡੇ ਨਸੀਬਾਂ 'ਚ ਵੀ ਕਰੇ, ਹਨਾ?
ਕਰੇ।
ਕਿਉਂ, ਸਭ ਤੋਂ ਵੱਡੀ ਗੱਲ।
ਕਰੇ।
ਸੋ ਇੰਜੋਏ ਸਾਡੇ ਨਾਲ ਆਓ, ਆਨੰਦ ਮਾਣੀਏ, ਦੇਖੀਏ ਤੇ ਸ਼ਿੰਦਾ ਟਾਹਲੀਵਾਲਾ ਭਾਜੀ, ਉਸ ਤੋਂ ਪਹਿਲਾਂ ਗੁਰਪਿੰਦਰ ਪੰਮਾ ਜੀ।
ਹਾਂਜੀ ਪੰਮਾ ਭਾਜੀ, ਦਿਓ ਮੈਸੇਜ ਆਪਣੇ ਸਮਾਜ ਨੂੰ ਕੋਈ ਵਧੀਆ ਜਿਹਾ, ਘੈਂਟ ਜਿਹਾ, ਗੁੱਡ, ਫਰੈਂਕਲੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ, ਭਰਾਵਾਂ ਨੂੰ, ਮਿੱਤਰ ਪਿਆਰਿਆਂ ਨੂੰ। ਤੇ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡਾ ਵੱਡਾ ਭਰਾ ਬਲਦੇਵ ਰਾਹੀ ਜੀ ਮੇਰੇ ਸ਼ਹਿਰ ਭੋਗਪੁਰ ਤੋਂ ਅੱਜ ਸਾਡੇ ਕੋਲ ਆ ਤੇ ਅਸੀਂ ਇੰਜੋਏ ਕਰ ਰਹੇ ਹਾਂ ਤੇ ਮੌਂਟਰੀਅਲ ਘੁੰਮ ਰਹੇ ਹਾਂ।
ਮਿਹਰਬਾਨੀ, thank you.
ਮਿਹਰਬਾਨੀ ਸਾਰਿਆਂ ਦੀ, thank you ਜੀ।
ਇੰਜੋਏ ਕਰ ਰਹੇ ਆ।
ਇੰਜੋਏ ਕਰ ਰਹੇ ਪੂਰਾ। ਇੱਧਰ ਸ਼ਿੰਦਾ ਟਾਹਲੀ ਵਾਲੇ, ਆਓ ਜੀ,
ਸ਼ਿੰਦਾ ਟਾਹਲੀ ਵਾਲਾ ਜੀ, ਆਉਣ ਦਿਓ ਜੀ।
ਹਾਂਜੀ, ਟਾਹਲੀ ਵਾਲਾ ਸਾਹਿਬ, ਸ਼ਿੰਦਾ ਟਾਹਲੀ ਵਾਲਾ।
Thank you, ਸਤਿ ਸ੍ਰੀ ਅਕਾਲ, ਆਦਾਬ ਮੇਰੇ ਵੀਰਾਂ ਨੂੰ, ਬੜੀ ਮਿਹਰਬਾਨੀ, ਸ਼ੁਕਰੀਆ। ਅਸੀਂ ਅੱਜ ਸਾਰੇ ਜਣੇ ਮਿੱਤਰ ਪਿਆਰੇ ਇੱਧਰ ਅੱਜ ਘੁੰਮਣ ਆਏ ਸੀ ਤੇ ਅਸੀਂ ਕਿਹਾ ਵੀ ਅਸੀਂ ਵੀਰਾਂ ਨਾਲ, ਭਰਾਵਾਂ ਨਾਲ, ਮਿੱਤਰਾਂ ਦੋਸਤਾਂ ਨਾਲ ਵੀ ਆਪਣਾ ਅਹ, ਖੁਸ਼ੀਆਂ ਦੇ ਪਲ ਸਾਂਝੇ ਕਰੀਏ।
ਖੁਸ਼ੀ ਦੇ ਪਲ ਸਾਂਝੇ ਕਰੀਏ।
ਸੋ ਬੜੀ ਮਿਹਰਬਾਨੀ ਹੈ, ਤੁਸੀਂ ਸਾਰੇ ਅਸੀਂ ਇਕੱਠੇ ਹਾਂ ਤੇ ਬੜੀ ਮਿਹਰਬਾਨੀ, ਸ਼ੁਕਰੀਆ, thank you very much.
Good luck.
ਰੱਬ ਰੱਖਾ।
Bye bye Mann ਸਾਹਿਬ।
ਸਾਡੇ ਸਾਡਾ ਪੰਜਾਬੀਆਂ ਦਾ ਮਾਣ, ਆਪਣਾ ਮਾਣ, ਜੀਵਨ ਮਾਨ।
ਪੰਜਾਬੀਆਂ ਦਾ ਮਾਣ, ਆਪਣਾ ਮਾਣ, ਜੀਵਨ ਮਾਨ, ਗੋਲਡ ਸਿੰਗਰ ਯਾ ਗੋਲਡ ਯਾ ਕੀਮਤੀ ਤੋਹਫਾ।
ਜੋ ਇਹ ਮਹਾਰਾਜ ਸੱਚੀ ਕੀਮਤੀ ਤੇ ਇੱਕ ਮਹਿੰਗੀਆਂ ਇਹ ਆਵਾਜ਼ਾਂ ਨੇ ਹਨਾ, ਸਾਡੇ ਸਰਮਾਇਆ ਆ ਸ਼ਿੰਦਾ ਟਾਹਲੀਵਾਲ ਸਾਹਿਬ, ਆਲ ਰਾਊਂਡਰ ਫਨਕਾਰ ਆ।
ਹਾਂ, ਓਕੇ, ਬਾਏ ਦੋਸਤੋ।